ASI Sukhwinder Singh ਚੁੰਨੀ ਚੌਂਕੀ, ਮੈਨੂੰ ਕਹਿੰਦੇ ਜੀ 50,000 ਰੁਪਇਆ ਦਿਓ ਜੀ।
ਉਸ ਵਿਅਕਤੀ ਨੂੰ ਪੁਲਿਸ ਨੇ ਨਾਮਜ਼ਦ ਕਰ ਲਿਆ ਜਿਹੜਾ ਕਿ ਉਸ ਵਕਤ ਉਸ ਜਗ੍ਹਾ ਦੇ ਉੱਤੇ ਮੌਜੂਦ ਹੀ ਨਹੀਂ ਸੀ। ਉਸ ਪੀੜਤ ਵਿਅਕਤੀ ਦਾ ਦੋਸ਼ ਇਹ ਹੈ ਕਿ ਮੇਰੇ ਤੋਂ ਰਿਸ਼ਵਤ ਦੀ ਵੀ ਮੰਗ ਕੀਤੀ ਗਈ ਹੈ ਕਿ ਤੇਰਾ ਪਰਚੇ ਚੋਂ ਨਾਮ ਕੱਢ ਦਿਆਂਗੇ, ਪਰ ਕਿੰਨੇ ਪੈਸੇ ਲੱਗਣਗੇ।
ਮੈਨੂੰ ਕਹਿੰਦੇ ਜੀ 50,000 ਰੁਪਇਆ ਦਿਓ ਜੀ। ਮੈਂ ਕਿਹਾ ਜੀ ਕਿਸ ਗੱਲ ਦਾ? ਕਹਿੰਦਾ ਤੁਹਾਡਾ ਪਰਚੇ 'ਚ ਨਾਂ ਕੱਢ ਦਿੰਦੇ ਜੀ। ਮੈਂ ਕਿਹਾ ਜੀ ਮੈਂ ਤਾਂ ਪਰਚੇ 'ਚ ਹੈ ਉਹ ਨਹੀਂ, ਮੈਂ ਲੜਾਈ 'ਚ ਨਹੀਂ ਹੈਗਾ, ਮੈਂ ਤਾਂ ਔਨ ਡਿਊਟੀ ਹੈ ਜੀ। ਉਹਨਾਂ ਨੇ 50,000 ਦੀ ਮੰਗ ਕਰਤੀ, ਮੈਂ ਦਿੱਤਾ ਨਹੀਂ ਜੀ। ਉਹਨਾਂ ਨੇ ਮੇਰਾ ਪਰਚਾ ਕਰਤਾ ਮੇਰੇ ਤੇ। ਕਹਿੰਦਾ ਕਾਕਾ ਤੈਨੂੰ ਛੱਡ ਦਿੰਨੇ ਆ, 50,000 ਰੁਪਇਆ ਦੇ ਦੇ। ਮੈਂ ਕਿਹਾ ਜੀ ਮੇਰੇ ਕੋਲ ਨਹੀਂ ਹੈਗਾ ਜੀ ਪੈਸੇ। ਹਾਂਜੀ, ਪਰ ਅਸੀਂ ਪੈਸੇ ਕਿਉਂ ਦੇਣੇ ਤੇ ਜੀ, ਜਦ ਅਸੀਂ ਬੇਕਸੂਰ ਹੈ। ਬਸ ਫਿਰ ਸਾਨੂੰ ਜੀ ਥਾਣੇ 'ਚ ਬੰਦ ਕਰਤਾ ਜੀ। ਸਾਨੂੰ ਬਡਾਲੀ ਅੱਲਾ ਸਿੰਘ ਥਾਣੇ ਲੈ ਗਏ ਜੀ। ਉੱਥੇ ਜਾ ਕੇ ਮੇਰੀ ਕੁੱਟਮਾਰ ਸ਼ੁਰੂ ਕਰਨੀ ਕਰਤੀ ਜੀ ASI Sukhwinder Singh ਨੇ ਜੀ। ਜਿਹਦੇ ਕਰਕੇ ਮੇਰਾ ਜੀ ਖੱਬੇ ਕੰਨ ਤੇ ਮੈਨੂੰ ਸੁਣਨੇ ਦੇ ਘੱਟ ਹੋ ਗਿਆ ਜੀ, ਮੈਨੂੰ ਲੱਗਦਾ ਸ਼ਾਇਦ ਪਰਦਾ ਪਟ ਗਿਆ ਕੰਨ ਦਾ ਜੀ। ਹੁਣ ਉਲਟਾ ਫੇਰ ਜੀ ਕਿਸੇ ਪਿੰਡ ਦੇ ਬੰਦੇ ਰਾਹੀਂ, ਉਹਦਾ ਟੌਟ ਹੈ, ਉਹਦੇ ਰਾਹੀਂ ਕਹਿੰਦਾ ਤੁਹਾਨੂੰ ਪਰਚੇ 'ਚ ਨਾਮਜ਼ਦ ਕਰ ਦੂੰਗਾ ਜੇ ਤੁਸੀਂ ਪੈਸੇ ਨਾ ਦੇ। ਹੁਣ ਫੇਰ ਦੁਬਾਰੇ ਪੈਸੇ ਦੀ ਮੰਗ ਕਰ ਰਿਹਾ ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਸੀਨੀਅਰ ਅਧਿਕਾਰੀਆਂ ਨੇ ਤੁਹਾਨੂੰ ਸਹਿਯੋਗ ਦਿੱਤਾ ਹੈ ਜਾਂ ਫਿਰ ਲਮਕਾ ਰਹੇ ਆ ਮਾਮਲੇ ਨੂੰ?
ਸਾਨੂੰ ਲਮਕਾ ਰਹੇ ਹੈ ਜੀ।
ਮਾਮਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਹੈ, ਜਿੱਥੇ ਇੱਕ ਵਿਅਕਤੀ ਨੂੰ ਪੁਲਿਸ ਇੱਕ ਦਿਨ ਤੇ ਇੱਕ ਰਾਤ ਹਿਰਾਸਤ ਵਿੱਚ ਰੱਖਦੀ ਹੈ। ਮਾਮਲਾ ਕੀ ਸੀ? ਦਰਅਸਲ ਗੁਆਂਢੀਆਂ ਨਾਲ ਹੋਈ ਲੜਾਈ ਦਾ, ਝਗੜੇ ਦਾ ਮਾਮਲਾ ਸੀ, ਜਿਸ ਵਿੱਚ ਉਸ ਵਿਅਕਤੀ ਨੂੰ ਪੁਲਿਸ ਨੇ ਨਾਮਜ਼ਦ ਕਰ ਲਿਆ ਜਿਹੜਾ ਕਿ ਉਸ ਵਕਤ ਉਸ ਜਗ੍ਹਾ ਦੇ ਉੱਤੇ ਮੌਜੂਦ ਹੀ ਨਹੀਂ ਸੀ। ਉਸ ਦੀ ਹਾਜ਼ਰੀ ਸਰਕਾਰੀ ਦਫ਼ਤਰ ਦੇ ਵਿੱਚ ਲੱਗੀ ਹੋਈ ਸੀ, ਪਰ ਪੁਲਿਸ ਨੇ ਇੱਕ ਨਹੀਂ ਸੁਣੀ ਔਰ ਉਸ ਪੀੜਤ ਵਿਅਕਤੀ ਦਾ ਦੋਸ਼ ਇਹ ਹੈ, ਐਸਐਸਪੀ ਤੱਕ ਨੂੰ ਦਰਖਾਸਤਾਂ ਦਿੱਤੀਆਂ ਗਈਆਂ ਕਿ ਮੇਰੇ ਤੋਂ ਰਿਸ਼ਵਤ ਦੀ ਵੀ ਮੰਗ ਕੀਤੀ ਗਈ ਹੈ ਕਿ ਤੇਰਾ ਪਰਚੇ ਚੋਂ ਨਾਮ ਕੱਢ ਦਿਆਂਗੇ, ਪਰ ਕਿੰਨੇ ਪੈਸੇ ਲੱਗਣਗੇ, ਹਜ਼ਾਰਾਂ ਰੁਪਏ ਮੰਗੇ ਗਏ। ਉਹ ਖੁਦ ਬਲਜਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਦਰਅਸਲ ਪੁਲਿਸ ਨੇ ਇਹਨਾਂ ਦੇ ਨਾਲ ਵੈਰ ਕਾਹਦਾ ਕੱਢਿਆ, ਪੁਲਿਸ ਨੂੰ ਪੈਸੇ ਦਾ ਲਾਲਚ ਸੀ ਜਾਂ ਕੋਈ ਹੋਰ ਵੀ ਲਾਲਚ ਸੀ ਨਾਲ, ਇਹ ਸਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਬਲਜਿੰਦਰ ਸਿੰਘ ਜੀ ਤੁਹਾਡਾ ਪਿੰਡ ਤੇ ਪਛਾਣ ਜਾਣਨੀ ਚਾਹੁੰਦਾ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਇਹ ਝਗੜਾ ਕਿਹੜੇ ਦਿਨ ਹੁੰਦਾ ਤੇ ਤੁਹਾਨੂੰ ਕਿਉਂ ਨਾਮਜ਼ਦ ਕੀਤਾ ਗਿਆ?
ਮੇਰਾ ਨਾਂ ਜੀ ਬਲਜਿੰਦਰ ਸਿੰਘ ਬਾਵਾ ਹੈ ਜੀ। ਮੇਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। ਮੈਂ ਇੱਥੇ ਇੰਪਲਾਈਜ਼ ਹੈ ਜੀ ਮੋਹਾਲੀ। ਇਹ ਸਾਡਾ 14 ਤਰੀਕ ਨੂੰ ਲੜਾਈ ਹੋ ਜਾਂਦੀ ਜੀ ਗੁਆਂਢੀਆਂ ਨਾਲ ਏਸੀ ਨੂੰ ਲੈ ਕੇ। ਉਸ ਟਾਈਮ ਮੈਂ ਹਾਜ਼ਰ ਵੀ ਨਹੀਂ ਸੀਗਾ ਜੀ, ਮੈਂ ਡਿਊਟੀ ਤੇ ਹਾਜ਼ਰ ਸੀਗਾ ਜੀ, ਲੜਾਈ 'ਚ ਹਾਜ਼ਰ ਨਹੀਂ ਤਾ ਜੀ। ਪਰ ਫਿਰ ਵੀ ਪਤਾ ਨਹੀਂ ਪੁਲਿਸ ਨੇ ਕਿਉਂ ਜੀ ਮੇਰਾ ਨਾਮ ਪਰਚੇ 'ਚ ਪਾਤਿਆ ਜੀ।
ਤੁਸੀਂ ਇੱਥੇ ਕਿਹੜੀ ਜਗ੍ਹਾ ਤੇ ਕਿਹੜੇ ਦਫ਼ਤਰ ਦੇ ਵਿੱਚ ਨੌਕਰੀ ਕਰਦੇ ਹੋ?
ਮੈਂ ਇੱਥੇ PWD ਹੈ ਜੀ, ਇੰਡਸਟਰੀ ਏਰੀਆ ਫੇਜ਼ 1, ਉੱਥੇ ਮੈਂ ਸੇਵਾਦਾਰ ਦੀ ਪੋਸਟ ਤੇ ਤੈਨਾਤ ਹੈ ਜੀ।
ਜਿਹੜੀ ਗਵਾਂਢੀਆਂ ਨਾਲ ਚਲੋ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਦੀ ਦਰਖਾਸਤ ਦੇ ਉੱਤੇ ਹੀ ਤੁਹਾਡੇ ਖਿਲਾਫ ਪਰਚਾ ਹੁੰਦਾ ਹੈ?
ਹਾਂਜੀ, ਉਹਨਾਂ ਨੇ ਵਿੱਚ ਨਾਂ ਲਿਖਾ ਤਿਆ ਜੀ, ਮੁਲਾਜ਼ਮ ਕਰਕੇ ਵੀ ਚਲੋ ਮੁਲਾਜ਼ਮ ਹੈ ਜੀ, ਪਰ ਉਹਨਾਂ ਦਾ ਵੀ ਇੱਕ ਮੁਲਾਜ਼ਮ ਸੀਗਾ ਜੀ ਨਾਲ। ਉਹ ਮੁਲਾਜ਼ਮ ਨੂੰ ਜਿਹੜਾ ਵਿੱਚ ਵੀਡੀਓ ਦੇ ਵਿੱਚ ਵੀ ਹੈਗਾ ਮੁਲਾਜ਼ਮ ਉਹਨਾਂ ਦਾ, ਉਹਦਾ ਨਾਮ ਪਰਚੇ ਚੋਂ ਵੀ ਕੱਢਤਾ, ਇਹਨੂੰ ਹਵਾਲਾਤ ਚੋਂ ਵੀ ਕੱਢਤੇ ਆ ਜੀ। ਮੈਨੂੰ ਕਹਿੰਦੇ ਜੀ ASI Sukhwinder Singh ਚੁੰਨੀ ਚੌਂਕੀ, ਮੈਨੂੰ ਕਹਿੰਦੇ ਜੀ 50,000 ਰੁਪਇਆ ਦਿਓ ਜੀ। ਮੈਂ ਕਿਹਾ ਜੀ ਕਿਸ ਗੱਲ ਦਾ? ਕਹਿੰਦਾ ਤੁਹਾਡਾ ਪਰਚੇ 'ਚ ਨਾਂ ਕੱਢ ਦਿੰਦੇ ਜੀ। ਮੈਂ ਕਿਹਾ ਜੀ ਮੈਂ ਤਾਂ ਪਰਚੇ 'ਚ ਹੈ ਉਹ ਨਹੀਂ, ਮੈਂ ਲੜਾਈ 'ਚ ਨਹੀਂ ਹੈਗਾ, ਮੈਂ ਤਾਂ ਔਨ ਡਿਊਟੀ ਹੈ ਜੀ। ਉਹਨਾਂ ਨੇ 50,000 ਦੀ ਮੰਗ ਕਰਤੀ, ਮੈਂ ਦਿੱਤਾ ਨਹੀਂ ਜੀ, ਉਹਨਾਂ ਨੇ ਮੇਰਾ ਪਰਚਾ ਕਰਤਾ ਮੇਰੇ ਤੇ।
ਜਦੋਂ ਤੁਹਾਨੂੰ ਨਾਮਜ਼ਦ ਕੀਤਾ ਜਾਂਦਾ ਹੈ, ਜਦੋਂ ਡਿਊਟੀ ਤੇ ਤੁਸੀਂ ਆਏ ਹੋਏ ਸੀ ਲੜਾਈ ਝਗੜੇ ਵੇਲੇ, ਉਸ ਤੋਂ ਬਾਅਦ ਜਦੋਂ ਘਰੇ ਜਾਂਦੇ ਹੋ, ਉੱਥੋਂ ਤੁਹਾਨੂੰ ਹਿਰਾਸਤ 'ਚ ਲਿਆ ਜਾਂਦਾ ਹੈ?
ਨਹੀਂ ਜੀ, ਇਹ ਸਾਨੂੰ ਕਹਿੰਦੇ ਤੁਹਾਡਾ ਫੈਸਲਾ ਕਰਾ ਦਿੰਦੇ ਜੀ। 14 ਤਰੀਕ ਨੂੰ ਲੜਾਈ ਹੁੰਦੀ ਹੈ ਜੀ। 14 ਤਰੀਕ ਨੂੰ ਮੇਰੀ ਵਾਈਫ ਦੇ ਵੀ ਸੱਟਾਂ ਲੱਗਦੀਆਂ, ਮੇਰੀ ਮਾਤਾ ਦੇ ਵੀ ਲੱਗਦੀਆਂ ਜੀ। ਫਿਰ ਸਾਨੂੰ 17 ਤਰੀਕ ਨੂੰ ਰਾਜੀਨਾਮੇ ਵਾਸਤੇ ਬੁਲਾਇਆ ਜਾਂਦਾ ਜੀ। ਉੱਥੇ ਸਾਨੂੰ ਜੀ ਬੇਟੇ ਨੂੰ, ਮੈਨੂੰ ਤੇ ਮੇਰੇ ਭਰਾ ਨੂੰ, ਸਾਨੂੰ ਅਸੀਂ ਤਿੰਨਾਂ ਨੂੰ ਜੀ ਅੰਦਰ ਕਰ ਦਿੱਤਾ ਸਾਨੂੰ। ਫਿਰ ਉਹਨਾਂ ਨੇ ਬਾਅਦ ਚ ਮੈਨੂੰ ਇਕੱਲੇ ਨੂੰ ਕੱਢ ਲਿਆ ਜੀ ASI Sukhwinder Singh ਨੇ। ਕਹਿੰਦਾ ਕਾਕਾ ਤੈਨੂੰ ਛੱਡ ਦਿੰਨੇ ਆ, 50,000 ਰੁਪਇਆ ਦੇ ਦੇ। ਮੈਂ ਕਿਹਾ ਜੀ ਮੇਰੇ ਕੋਲ ਨਹੀਂ ਹੈਗਾ ਜੀ ਪੈਸੇ। ਬਸ ਫਿਰ ਸਾਨੂੰ ਜੀ ਥਾਣੇ 'ਚ ਬੰਦ ਕਰਤਾ ਜੀ। ਸਾਨੂੰ ਬਡਾਲੀ ਅੱਲਾ ਸਿੰਘ ਥਾਣੇ ਲੈ ਗਏ ਜੀ। ਉੱਥੇ ਜਾ ਕੇ ਮੇਰੀ ਕੁੱਟਮਾਰ ਸ਼ੁਰੂ ਕਰਨੀ ਕਰਤੀ ਜੀ ASI Sukhwinder Singh ਨੇ ਜੀ, ਜਿਹਦੇ ਕਰਕੇ ਮੇਰਾ ਜੀ ਖੱਬੇ ਕੰਨ ਦੇ ਮੈਨੂੰ ਸੁਣਨੇ ਦੇ ਘੱਟ ਹੋ ਗਿਆ ਜੀ। ਮੈਨੂੰ ਲੱਗਦਾ ਸ਼ਾਇਦ ਪਰਦਾ ਪਟ ਗਿਆ ਕੰਨ ਦਾ ਜੀ।
ਤੁਸੀਂ ਮੈਡੀਕਲ ਨਹੀਂ ਕਰਵਾਇਆ ਉਸ ਤੋਂ ਬਾਅਦ?
ਮੈਡੀਕਲ ਕਰਵਾਇਆ ਜੀ। ਮੈਡੀਕਲ ਦੇ ਵਿੱਚ ਜੀ ਕੰਨ ਦਾ ਪਰਦਾ ਫਟਿਆ ਹੋਇਆ ਜੀ। ਸੁਣਨ ਤੋਂ ਮੈਨੂੰ ਬਹੁਤ ਘੱਟ ਹੈ ਜੀ, ਸੁਣਦਾ ਨਹੀਂ ਹੈਗਾ ਜੀ, ਘੱਟ ਸੁਣਦਾ।
ਤਾਂ ਤੁਹਾਡੇ ਨਾਲ ਜਦੋਂ ਇਹ ਸਾਰਾ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਧੋਖੇ ਨਾਲ ਉੱਥੇ ਬੁਲਾਇਆ ਜਾਂਦਾ ਰਾਜੀਨਾਮੇ ਦੇ ਤੌਰ ਤੇ, ਤੁਸੀਂ ਉਦੋਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੱਸਿਆ ਨਹੀਂ ਕਿ ਮੈਂ ਤਾਂ ਲੜਾਈ ਵਾਲੇ ਦਿਨ ਆਪਣੀ ਡਿਊਟੀ ਤੇ ਤੈਨਾਤ ਸੀ, ਮੇਰੇ ਦਫ਼ਤਰ ਜਾ ਕੇ ਮੇਰਾ ਰਿਕਾਰਡ ਚੈੱਕ ਕਰ ਲਓ?
ਉਹ ਸੁਣੀ ਨਹੀਂ ਜੀ ਮੇਰੀ ਕਿਸੇ ਨੇ, ਸੁਣੀ ਨਹੀਂ ਜੀ। ਸਾਰਿਆਂ ਨੂੰ ਪਤਾ ਜੀ, ਪਿੰਡ ਦਾ, ਸਾਰੇ ਪਿੰਡ ਨੂੰ ਪਤਾ ਜੀ, ਸਰਪੰਚ ਨੂੰ ਪਤਾ, ਪੰਚਾਇਤ ਮੈਂਬਰਾਂ ਨੂੰ ਪਤਾ ਜੀ, ਖੁਦ ਪੁਲਿਸ ਵਾਲਿਆਂ ਨੂੰ ਵੀ ਪਤਾ ਜੀ। ਜਿਹੜੀ ਵੀਡੀਓ ਬਣੀ ਵੀ ਹੈ ਸਾਰੀ ਲੜਾਈ ਦੀ ਪੂਰੀ ਵੀਡੀਓ ਬਣੀ ਵੀ ਹੈ ਜੀ। ਪੂਰੀ ਵੀਡੀਓ 'ਚ ਮੈਂ ਸ਼ਾਮਲ ਨਹੀਂ ਹੈਗਾ ਕਿਤੇ ਵੀ, ਕਿਤੇ ਸ਼ਾਮਲ ਨਹੀਂ ਹੈ ਜੀ ਮੈਂ ਪੂਰੀ ਲੜਾਈ 'ਚ।
ਪਰ ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਵੈਰ ਕਿਉਂ ਕੱਢ ਲਿਆ? ਤਾਂ ਉੱਥੇ ਤਾਂ ਹੋਰ ਵੀ ਬੜੇ ਜਣੇ ਸੀ ਲੜਾਈ ਦੇ ਸਮੇਂ।
ਉਹਨਾਂ ਨੇ ਦੇਖਿਆ ਨਾ ਜੀ ਵੀ ਇਹ ਬੰਦਾ ਮੁਲਾਜ਼ਮ ਹੈ ਜੀ, ਵੀ ਪੈਸੇ ਦਊਗਾ, ਇਹ ਪੈਸੇ ਹੈਗੇ ਜੀ। ਹਾਂਜੀ, ਪਰ ਅਸੀਂ ਪੈਸੇ ਕਿਉਂ ਦੇਣੇ ਤੇ ਜੀ, ਜਦ ਅਸੀਂ ਬੇਕਸੂਰ ਹੈ, ਸਾਡਾ ਹੱਕ ਹੀ ਨਹੀਂ ਬਣਦਾ ਸੀ ਪੈਸੇ ਦੇਣ ਦਾ ਜੀ ਕੋਈ। ਹੁਣ ਉਲਟਾ ਫੇਰ ਜੀ ਕਿਸੇ ਪਿੰਡ ਦੇ ਬੰਦੇ ਰਾਹੀਂ, ਉਹਦਾ ਟੌਟ ਹੈ, ਉਹਦੇ ਰਾਹੀਂ ਕਹਿੰਦਾ ਤੁਹਾਨੂੰ ਪਰਚੇ 'ਚ ਨਾਮਜ਼ਦ ਕਰ ਦੂੰਗਾ ਜੇ ਤੁਸੀਂ ਪੈਸੇ ਨਾ ਦੇ। ਹੁਣ ਫੇਰ ਦੁਬਾਰੇ ਪੈਸੇ ਦੀ ਮੰਗ ਕਰ ਰਿਹਾ ਜੀ ਉਹ।
ਤੇ ਤੁਸੀਂ ਪਹਿਲਾਂ ਵਾਲੇ ਪਰਚੇ 'ਚ ਫਿਰ ਜ਼ਮਾਨਤ ਤੇ ਬਾਹਰ ਆਉਂਦੇ ਹੋ?
ਹਾਂਜੀ, ਉਹ ਜ਼ਮਾਨਤ ਹੋਈ ਹੈ ਸਾਡੀ। ਜ਼ਮਾਨਤ ਤੋਂ ਬਾਅਦ ਸਾਡਾ ਰਾਜੀਨਾਮਾ ਵੀ ਹੋ ਗਿਆ ਜੀ। ਹਾਂਜੀ।
ਤਾਂ ਜਦੋਂ ਤੁਹਾਡਾ ਹਾਜ਼ਰੀ ਤੁਹਾਡੇ ਦਫ਼ਤਰ 'ਚ ਲੱਗੀ ਹੋਈ ਹੈ, ਥਾਣੇ ਤੁਹਾਨੂੰ ਇਹ ਬੁਲਾ ਕੇ ਕਿਹਾ ਗਿਆ ਕਿ ਤੁਸੀਂ ਲੜਾਈ 'ਚ ਸ਼ਾਮਲ ਸੀ, ਤੁਸੀਂ ਫਿਰ ਜਾਂਚ ਦੀ ਮੰਗ ਨਹੀਂ ਕੀਤੀ ਸੀਨੀਅਰ ਅਧਿਕਾਰੀਆਂ ਤੋਂ? ਐਸਐਸਪੀ ਦਫ਼ਤਰ ਤੱਕ ਵੀ ਤਾਂ ਪਹੁੰਚ ਕੀਤੀ ਹੋਣੀ ਹੈ।
ਹਾਂਜੀ, ਹੁਣ ਮੈਂ ਨਾ ਜੀ ਆਪਣਾ 1/9/2025 ਨੂੰ ਜੀ ਗਰੀਬਨੈਸ ਦੇ ਥਰੂ ਦਰਖਾਸਤ ਲਾਈ ਵੀ ਹੈ ਜੀ। ਉਹਦੀ ਐਸਐਸਪੀ ਸਾਹਿਬ ਕੋਲੇ ਇੱਥੇ ਦਰਖਾਸਤ ਆ ਗਈ ਬਸੀ ਪਠਾਣੇ ਜੀ। ਐਸਐਸਪੀ ਸਾਹਿਬ ਕਹਿੰਦਾ ਜੀ ਛੱਡੋ ਕਾਕੇ, ਰਹਿਣ ਦਿਓ ਇਸ ਗੱਲ ਨੂੰ, ਵੀ ਮੈਂ ਤੁਹਾਡਾ ਡੀਐਸਪੀ ਰਾਜਕੁਮਾਰ ਹੈ ਜੀ।
ਐਸਐਸਪੀ ਜਾਂ ਡੀਐਸਪੀ?
ਰਾਜਕੁਮਾਰ ਸ਼ਰਮਾ, ਕਹਿੰਦਾ ਅੱਗੇ ਤੋਂ ਜੀ ਮੈਂ ਗਾਰੰਟੀ ਲੈਂਦਾ, ਸੁਖਵਿੰਦਰ ਸਿੰਘ ਤੁਹਾਡੇ ਤੇ ਉਹ ਪੈਸੇ ਨਹੀਂ ਮੰਗੂਗਾ ਤੁਹਾਡੇ ਤੋਂ।
ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਇਹ ਤਾਂ ਤੁਹਾਡੀ ਪੁਲਿਸ ਦੇ ਮਹਿਕਮੇ ਨੂੰ ਬਦਨਾਮ ਕਰ ਰਿਹਾ ਅਫਸਰ, ਮੇਰੇ ਤੋਂ ਪੈਸੇ ਮੰਗ ਰਿਹਾ, ਉਲਟਾ ਪਰਚਾ ਵੀ ਮੇਰੇ ਤੇ ਝੂਠਾ ਹੈ? ਇਹ ਸਾਰੀਆਂ ਗੱਲਾਂ ਤੁਸੀਂ ਡੀਐਸਪੀ ਨੂੰ ਨਹੀਂ ਦੱਸੀਆਂ?
ਮੈਂ ਸਾਰਾ ਕੁਝ ਦੱਸਿਆ ਜੀ, ਮੈਂ ਰਿਕਾਰਡਿੰਗ ਵੀ ਸੁਣਾਈ ਹੈ ਉਹਨਾਂ ਨੂੰ। ਸਾਰਾ ਡੀਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹੈ ਜੀ। ਹਾਂਜੀ, ਉਹਨਾਂ ਦਾ ਰੀਡਰ ਨੇ ਵੀ ਮੇਰੇ ਬਿਆਨ ਲਿਖੇ ਜੀ। ਉਹ ਕਹਿੰਦਾ ਚਾਹੇ 15 ਪਰਚੇ ਦੇ ਦੇ ਲਿਖ ਕੇ, ਇਹਦੇ ਨਾਲ ਇਦਾਂ ਕੁਝ ਨਹੀਂ ਬਣਦਾ ਕਹਿੰਦਾ, ਬਿਆਨਾਂ ਨੂੰ ਇਦਾਂ ਕਹਿੰਦਾ ਸੀ ਜੀ। ਮੈਂ ਉੱਚ ਅਧਿਕਾਰੀਆਂ ਤੱਕ ਨੂੰ ਬੇਨਤੀ ਹੈ ਮੇਰੀ ਵੀ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ ਜੀ, ਉਸ ਅਧਿਕਾਰੀ ਨੂੰ ਡਿਸਮਿਸ ਕਰਿਆ ਜਾਵੇ ਜੀ। ਹਾਂਜੀ, ਅਜੇ ਤੱਕ ਉਹਨੂੰ ਲਾਈਨ ਹਾਜ਼ਰ ਨਹੀਂ ਕਰਿਆ ਗਿਆ ਜੀ। ਸਾਰਾ ਕੁਝ ਡੀਐਸਪੀ ਦੇ ਧਿਆਨ ਦੇ ਵਿੱਚ ਹੈ ਸਾਰਾ ਕੁਝ।
ਪਰ ਇਹ ਸਾਰੇ ਮਾਮਲੇ ਵਿੱਚ ਜਿਹੜੇ ਦੋਸ਼ ਤੁਸੀਂ ਪੁਲਿਸ ਵਾਲਿਆਂ ਤੇ ਲਾਏ ਆ, ਜੇ ਇਹਨਾਂ 'ਚੋਂ ਕੋਈ ਵੀ ਗੱਲ ਝੂਠੀ ਪੈ ਗਈ, ਕੱਲ ਨੂੰ ਜਾਂਚ ਹੁੰਦੀ ਹੈ, ਤੁਹਾਨੂੰ ਵੀ ਕਾਨੂੰਨੀ ਤੌਰ ਤੇ ਖਮਿਆਜਾ ਭੁਗਤਣਾ ਪੈ ਸਕਦਾ।
ਮੇਰੇ ਕੋਲ ਜੀ ਜਿਹੜੀ ਵੀ ਹਜੇ ਤੱਕ ਮੈਂ ਗੱਲਾਂ ਕਰੀਆਂ, ਮੇਰੇ ਕੋਲ ਸਾਰੀਆਂ ਗੱਲਾਂ ਦੇ ਪ੍ਰੂਫ ਹੈ ਜੀ। ਸਾਰੀਆਂ ਗੱਲਾਂ ਮੈਂ ਪ੍ਰੂਫ ਨਾਲ ਕਰੂੰਗਾ ਜੀ। ਦਫ਼ਤਰ ਮੇਰੀ ਹਾਜ਼ਰੀ ਲੱਗੀ ਵੀ ਹੈ, ਮੇਰੇ ਅਧਿਕਾਰੀਆਂ ਤੋਂ ਚੈੱਕ ਕਰਾ ਸਕਦੇ ਹੈ। ਮੈਡੀਕਲ ਦੀ ਰਿਪੋਰਟ ਹੈ ਮੇਰੇ ਕੋਲੇ, ਪੈਸੇ ਮੰਗਦਾ ਜਿਹੜਾ ਉਹਦਾ ਟੌਟ ਹੈ ਉਹਦੀ ਰਿਕਾਰਡਿੰਗ ਹੈ ਮੇਰੇ ਕੋਲੇ। ਇਹ ਸਾਰੇ ਪ੍ਰੂਫ ਹੈ ਜੀ ਮੇਰੇ ਕੋਲੇ, ਮੈਂ ਪ੍ਰੂਫਾਂ ਨਾਲ ਗੱਲ ਕਰ ਰਿਹਾ ਜੀ।
ਪਰ ਜਦੋਂ ਤੁਸੀਂ ਕਹਿੰਦੇ ਲੜਾਈ ਝਗੜੇ 'ਚ ਸ਼ਾਮਲ ਨਹੀਂ ਸੀ, ਹੁਣ ਤੁਹਾਡਾ ਜਿਨ੍ਹਾਂ ਨਾਲ ਲੜਾਈ ਝਗੜਾ ਤੁਹਾਡਾ ਨਹੀਂ ਤਾਂ ਤੁਹਾਡੇ ਪਰਿਵਾਰ ਦਾ ਹੋਇਆ, ਉਹਨਾਂ ਦਾ ਰਾਜ਼ੀਨਾਮਾ ਹੋ ਗਿਆ? ਉਹ ਲੜਾਈ ਝਗੜਾ ਵੀ ਵਿੱਚੇ ਚੱਲ ਰਿਹਾ ਜਾਂ ਉਧਰੋਂ ਕੰਮ ਖਤਮ ਹੋ ਗਿਆ, ਬਸ ਪੁਲਿਸ ਵਾਲਿਆਂ ਨਾਲ ਰਹਿ ਗਿਆ ਵਾ?
ਨਹੀਂ ਜੀ, ਲੜਾਈ ਝਗੜੇ ਦੀ ਕਾਪੀ ਸਾਡੇ ਕੋਲ ਹੈ ਜੀ। ਉਹਨਾਂ ਨਾਲ ਮਾਫੀ ਆਪਣਾ ਰਾਜੀਨਾਮਾ ਹੋ ਗਿਆ ਜੀ, ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੁਣ ਸਾਡਾ। ਹੁਣ ਸਿਰਫ ਸਾਨੂੰ ASI Sukhwinder Singh ਤੇ ਖਤਰਾ ਜੀ, ਇਹ ਸਾਨੂੰ ਹੋਰ ਪਰਚੇ 'ਚ ਨਾਮਜ਼ਦ ਕਰ ਸਕਦਾ ਜੀ। ਇਸ ਲਈ ਤੇ ਕਾਨੂੰਨ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ।
ਤੁਸੀਂ ਕਹਿੰਦੇ ਜੀ ਤੁਹਾਡੇ ਕੋਲ ਸਾਰੇ ਰਿਕਾਰਡਿੰਗ ਸਬੂਤ ਨੇ ਜਿਹਦੇ 'ਚ ਰਿਸ਼ਵਤ ਮੰਗੀ ਗਈ ਹੈ ਕਿਸੇ ਦੇ ਥਰੂ। ਇਹ ਸਾਰੀਆਂ ਗੱਲਾਂ ਤਾਂ ਮੁੱਖ ਮੰਤਰੀ ਦੇ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਹੋਇਆ ਐਂਟੀ ਕਰਪਸ਼ਨ, ਉਹਦੇ ਉੱਤੇ ਨਹੀਂ ਤੁਸੀਂ ਆਡੀਓ ਪਾਈ ਕਿ ਸਾਡੀ ਸੁਣਵਾਈ ਹੋ ਜਾਵੇ ਕਿਉਂਕਿ ਸਾਡੇ ਤੋਂ ਰਿਸ਼ਵਤ ਮੰਗੀ ਜਾ ਰਹੀ ਹੈ ਝੂਠੇ ਕੇਸ 'ਚ ਫਸਾਉਣ ਦੀ?
ਨਹੀਂ ਸਰ, ਉਹ ਤੇ ਨਹੀਂ ਮੈਂ ਪਾਈ ਜੀ। ਨਹੀਂ, ਉਹ ਤੇ ਨਹੀਂ ਮੈਂ ਪਾਈ ਜੀ।
ਪਰ ਦਫ਼ਤਰਾਂ ਦੇ ਵਿੱਚ ਤੁਸੀਂ ਇਹ ਸਾਰੀ ਸ਼ਿਕਾਇਤ ਦਿੱਤੀ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧਿਕਾਰੀਆਂ ਨੂੰ?
ਹਾਂਜੀ, ਹੁਣ ਮੈਂ ਇਹਦੀ ਇੱਕ ਕਾਪੀ ਆਪਣਾ ਡੀਜੀਪੀ ਸਾਹਿਬ ਨੂੰ ਪਾਈ ਹੈ ਜੀ, ਇੱਕ ਮੁੱਖ ਮੰਤਰੀ ਨੂੰ ਪਾਈ ਹੈ, ਇੱਕ ਗ੍ਰਹਿ ਸਕੱਤਰ ਨੂੰ ਪਾਈ ਹੈ, ਐਸਐਸਪੀ ਸਾਹਿਬ ਫਤਿਹਗੜ੍ਹ ਨੂੰ ਵੀ ਪਾਈ ਹੈ ਜੀ। ਹੁਣ ਮੈਂ ਇਹੀ ਮੰਗ ਕਰਦਾ ਜੀ, ਮੇਰੇ ਨਾਲ ਇਨਸਾਫ ਕੀਤਾ ਜਾਵੇ ਜੀ। ਸਾਡੇ ਨਾਲ ਬਹੁਤ ਧੱਕਾ ਹੋਇਆ, ਧੱਕਾ ਹੋਣ ਦੀ ਹੋਰ ਵੀ ਉਮੀਦ ਹੈ ਸਾਨੂੰ ਜੀ, ਫੇਰ ਵੀ ਹੋ ਸਕਦਾ ਸਾਡੇ ਨਾਲ ਇਹ ਜੀ।
ਜਿਹੜਾ ਤੁਸੀਂ ਪਹਿਲਾਂ ਦੱਸ ਰਹੇ ਸੀ ਕਿ ਮੈਨੂੰ ਹਿਰਾਸਤ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਲੈ ਗਏ, ਮੈਨੂੰ ਕੁੱਟਿਆ ਮਾਰਿਆ ਗਿਆ, ਉਹ ਥਾਣੇ ਕਿਹੜੇ ਥਾਣੇ 'ਚ ਕੁੱਟਿਆ ਗਿਆ ਸੀ, ਹੋਰ ਕੀ ਕੀ ਹੋਇਆ ਉਸ ਦਿਨ ਰਾਤ ਨੂੰ?
ਉਹ ਬਡਾਲੀ ਥਾਣਾ ਸੀਗਾ ਜੀ, ਬਡਾਲੀ ਅੱਲਾ ਸਿੰਘ, ਉੱਥੇ ਰਾਤ ਨੂੰ ਉਹਨਾਂ ਨੇ ਕੁੱਟਿਆ ਮਾਰਿਆ ਜੀ ਮੈਨੂੰ ਸੁਖਵਿੰਦਰ ਸਿੰਘ ਨੇ ਜੀ। ਉਹਤੇ ਬਾਅਦ ਜਿਹੜਾ ਸਾਡਾ ਗੁਆਂਢੀ ਸੀਗਾ ਜਿਹੜੇ ਨਾਲ ਲੜਾਈ ਹੈ ਜੀ, ਸਾਨੂੰ ਸਾਰਿਆਂ ਨੂੰ ਹਵਾਲਾਤ 'ਚ ਬੰਦ ਕਰਤਾ, ਉਹਨੂੰ ਕੱਢਤਾ ਜੀ ਬਾਹਰ, ਜਿਹੜਾ ਦੋਸ਼ੀ ਹੈ ਵੀਡੀਓ ਦੇ ਵਿੱਚ ਹੈ, ਉਹਨੂੰ ਬਾਹਰ ਕੱਢਤਾ ਜੀ ਸੁਖਵਿੰਦਰ ਸਿੰਘ ਨੇ। ਹਾਂਜੀ, ਉਹ ਤੇ ਵੀ ਮੰਗ ਕਰੀ ਜਾਵੇ ਕਿੰਨੇ ਪੈਸੇ ਲੈ ਕੇ ਕੱਢਿਆ ਉਹਨੂੰ, ਕੀ ਆ ਕਰਿਆ ਜੀ, ਉਹ ਸਾਰੀ ਜਾਂਚ ਮੈਂ ਮੰਗ ਕਰਦਾ ਜੀ।
ਇਹ ਜਿਹੜੀ ਕੁੱਟਮਾਰ ਤੁਹਾਡੇ ਇਕੱਲੇ ਨਾਲ ਹੁੰਦੀ ਹੈ ਜਾਂ ਤੁਹਾਡਾ ਹੋਰ ਪਰਿਵਾਰ ਦੇ ਜੀਆਂ ਨੂੰ ਵੀ ਕੋਈ ਇਸ ਤਰ੍ਹਾਂ ਕੀਤਾ ਗਿਆ ਥਾਣੇ ਅੰਦਰ?
ਇਹ ਮੇਰੇ ਭਰਾ ਨਾਲ ਵੀ ਹੋਈ ਹੈ ਜੀ, ਮੇਰੇ ਨਾਲ ਵੀ ਹੋਈ ਹੈ। ਹਾਂ, ਬੇਟੇ ਨਾਲ ਨਹੀਂ ਹੋਈ, ਬੇਟੇ ਨਾਲ ਨਹੀਂ ਹੋਈ, ਸਾਡੇ ਨਾਲ ਦੋਨਾਂ ਨਾਲ ਹੀ ਹੋਈ ਹੈ ਜੀ ਇਹ। ਹਾਂਜੀ।
ਤਾਂ ਤੁਸੀਂ ਹੁਣ ਸਰਕਾਰੀ ਦਰਬਾਰੇ ਕਾਫੀ ਅਰਜ਼ੀਆਂ ਵੀ ਦਿੱਤੀਆਂ ਨੇ, ਕਾਫੀ ਸਮਾਂ ਹੋ ਗਿਆ ਇਸ ਗੱਲ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਸੀਨੀਅਰ ਅਧਿਕਾਰੀਆਂ ਨੇ ਤੁਹਾਨੂੰ ਸਹਿਯੋਗ ਦਿੱਤਾ ਹੈ ਜਾਂ ਫਿਰ ਲਮਕਾ ਰਹੇ ਆ ਮਾਮਲੇ ਨੂੰ?
ਸਾਨੂੰ ਲਮਕਾ ਰਹੇ ਹੈ ਜੀ। ਹੁਣ ਵੀ ਉਹ ASI ਕਿਸੇ ਨਾ ਕੋਈ ਬੰਦਾ ਭੇਜਦਾ ਜੀ, ਕਹਿੰਦੇ ਕੁਛ ਨਹੀਂ ਨਿਕਲਣਾ ਇਸ ਕੰਮ ਚੋਂ, ਤੁਸੀਂ ਨਿਬੇੜ ਲਓ। ਪਰ ਨਹੀਂ ਜੀ, ਮੈਂ ਇੱਦਾਂ ਨਹੀਂ ਨਿਬੇੜਨਾ, ਮੈਂ ਕਾਰਵਾਈ ਕਰਾਉਣੀ ਹੈ ਜੀ ਤੇ ਵੱਧ ਤੋਂ ਵੱਧ ਉਹਨੂੰ ਸਜ਼ਾ ਹੋਣੀ ਚਾਹੀਦੀ ਬੰਦੇ ਨੂੰ ਜੀ। ਜੇ ਨਾ ਹੋਇਆ ਤਾਂ ਮੈਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਊਂਗਾ ਜੀ।
ਇਹ ਉਹ ਨੇ ਬਲਜਿੰਦਰ ਸਿੰਘ ਜਿਨ੍ਹਾਂ ਦੇ ਨਾਲ ਕਹਿੰਦੇ ਆ, ਇਹਨਾਂ ਦਾ ਦੋਸ਼ ਹੈ ਕਿ ਪੁਲਿਸ ਅਧਿਕਾਰੀਆਂ ਨੇ, ਮੁਲਾਜ਼ਮਾਂ ਨੇ ਇੱਕ ਤਾਂ ਨਜਾਇਜ਼ ਪਰਚੇ 'ਚ ਫਸਾਇਆ, ਫਿਰ ਨਾਮ ਕੱਢਣ ਦੇ ਵਾਸਤੇ ਰਿਸ਼ਵਤ ਤੱਕ ਵੀ ਜਿਹੜੀ ਆ ਮੰਗੀ ਗਈ ਹੈ, ਪਰ ਇਹਨਾਂ ਨੇ ਇੱਕ ਵੀ ਪੈਸਾ ਦੇਣ ਤੋਂ ਮਨਾ ਕੀਤਾ ਕਿਉਂਕਿ ਇਹਨਾਂ ਦਾ ਕਹਿਣਾ ਸੀ ਕਿ ਇਹ ਤਾਂ ਵਧੀਕੀ ਹੈ, ਤਾਂ ਧੱਕਾ ਹੈ। ਹੈਰਾਨੀ ਦੀ ਗੱਲ ਹੈ ਕਿ ਜਿਹੜਾ ਵਿਅਕਤੀ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਹਾਜ਼ਰੀ ਲਾਈ ਬੈਠਾ ਹੈ, ਡਿਊਟੀ ਤੇ ਤੈਨਾਤ ਹੈ, ਉਸੇ ਦੇ ਦੌਰਾਨ ਉਸੇ ਸਮੇਂ ਦੇ ਵਿੱਚ ਇੱਕ ਲੜਾਈ ਝਗੜੇ ਦੇ ਪਰਚੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ, ਬਾਅਦ ਵਿੱਚ ਹਿਰਾਸਤ 'ਚ ਲਿਆ ਗਿਆ, ਫਿਰ ਕੁੱਟਮਾਰ ਹੁੰਦੀ ਹੈ। ਇਹਨਾਂ ਨੇ ਕਿਹਾ ਕਿ ਮੈਡੀਕਲ ਰਿਪੋਰਟ 'ਚ ਮੇਰੇ ਕੰਨ ਦਾ ਪਰਦਾ ਵੀ ਜਿਹੜਾ ਫਟਿਆ। ਇਸ ਦੇ ਵਿੱਚ ਕਿਹੜੇ-ਕਿਹੜੇ ਮੁਲਾਜ਼ਮ ਸ਼ਾਮਲ ਨੇ, ਇਸ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨੂੰ ਜ਼ਰੂਰ ਜਾਂਚ ਕਰਕੇ ਜਿਹੜੇ ਦੋਸ਼ੀ ਬਣਦੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ। ਔਰ ਜੇਕਰ ਕਾਰਵਾਈ ਨਹੀਂ ਹੋਈ ਤੇ ਇਹਨਾਂ ਨੇ ਦਾਅਵਾ ਕੀਤਾ ਕਿ ਅਦਾਲਤ ਦਾ ਸਹਾਰਾ ਵੀ ਲੈਣਗੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੀ ਪੁੱਜਣਗੇ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਸੀਨੀਅਰ ਅਧਿਕਾਰੀਆਂ ਤੇ ਕੰਨ ਤੇ ਜੂੰ ਰਿੰਗਦੀ ਹੈ ਕਿ ਨਹੀਂ ਰਿੰਗਦੀ, ਪਰ ਇਹਨਾਂ ਦੇ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਜਿਹੜੇ ਵਧੀਕੀਆਂ ਕਰ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਸੀਨੀਅਰ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ ਸੰਜੀਦਾ ਹੁੰਦੇ ਨੇ ਜਾਂ ਟਾਲ ਮਟੋਲ ਕਰਕੇ ਆਪਣੇ ਹੀ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹਿਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੈਂ ਤੁਹਾਡਾ ਇੱਕ ਪੱਖ ਜਾਣਨਾ ਸੀ, ਇੱਕ ਬਲਜਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਦੋਸ਼ ਲਾਏ ਨੇ, ਐਸਐਸਪੀ ਦਫ਼ਤਰ ਤੁਹਾਡੀ ਸ਼ਿਕਾਇਤ ਦਿੱਤੀ ਹੈ ਕਿ ਤੁਸੀਂ ਇੱਕ ਝੂਠੇ ਮਾਮਲੇ 'ਚ ਉਹਨਾਂ ਨੂੰ ਫਸਾਇਆ ਔਰ ਪਰਚੇ 'ਚੋਂ ਕੱਢਣ ਵਾਸਤੇ 50,000 ਰੁਪਈਆ ਰਿਸ਼ਵਤ ਵੀ ਮੰਗੀ ਹੈ।
ਇਹ ਹੋ ਸਕਦਾ ਜੀ।
ਇਹ ਤਾਂ ਉਹਨਾਂ ਨੇ ਦੋਸ਼ ਲਾਇਆ ਜੀ, ਉਹਨਾਂ ਨੇ ਖਬਰ ਕਰਵਾਉਣ ਦੇ ਵਾਸਤੇ ਸਾਡੇ ਤੱਕ ਪਹੁੰਚ ਕੀਤੀ ਕਿ ਮੇਰੇ ਨਾਲ ਧੱਕਾ ਕਰ ਰਹੀ ਹੈ ਪੁਲਿਸ, ਇਸ ਕਰਕੇ ਮੈਂ ਜਾਣਨਾ ਚਾਹੁੰਦਾ ਕਿਉਂਕਿ ਦੋਸ਼ ਤੁਹਾਡੇ ਨਾਮ ਲੈ ਕੇ ਲਾਏ ਉਹਨਾਂ ਨੇ।
ਧੱਕਾ ਨੇ ਵੀ ਜੀ, ਦੋ ਪਾਰਟੀਆਂ ਦੀ ਲੜਾਈ ਹੋਈ ਸੀ ਜੀ, ਦੋਨਾਂ ਦੀ 751 ਕਰੀ ਹੈ
ਜੀ।
ਹਾਂਜੀ, ਇਹਨਾਂ ਨੂੰ ਪੇਸ਼ ਕਰਿਆ ਸੀ ਕੋਰਟ 'ਚ। ਹਾਂਜੀ।
ਪਰ ਉਹ ਕਹਿੰਦੇ ਮੈਂ ਤਾਂ ਇੱਕ ਸਰਕਾਰੀ ਮੁਲਾਜ਼ਮ ਆ, ਜਿਸ ਦਿਨ ਲੜਾਈ ਝਗੜਾ ਹੋਇਆ ਮੇਰੀ ਤਾਂ ਹਾਜ਼ਰੀ ਲੱਗੀ ਹੋਈ ਹੈ ਸਰਕਾਰੀ ਦਫ਼ਤਰ 'ਚ, ਮੈਨੂੰ ਕਿਉਂ ਨਾਮਜ਼ਦ ਕੀਤਾ?
ਦੋਨਾਂ ਨੇ ਵੀ ਜੀ ਉਹ ਆਪਣੇ ਉਹਨਾਂ ਨੇ ਨਾਂ ਲਿਖਾਏ ਸੀ, ਉਹ ਇਹਨਾਂ ਤੋਂ ਆਪਣਾ ਜ਼ਾਹਰ ਕਰਦੇ ਸੀਗੇ ਖਤਰਾ।
ਨਹੀਂ, ਤੁਸੀਂ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਨਹੀਂ ਕੀਤੀ ਕਿ ਬੰਦਾ ਦਫ਼ਤਰ ਗਿਆ ਕਿ ਨਹੀਂ ਗਿਆ ਸਰਕਾਰੀ?
ਇਹਨਾਂ ਨੇ ਬਿਲਕੁਲ ਕਰੀ ਜੀ। ਉਹ ਇਹ ਤੋਂ ਜ਼ਾਹਰ ਕਰਦੇ ਸੀ ਖਤਰਾ
ਤਾਂ ਕੀ ਗੈਰ ਹਾਜ਼ਰ ਸੀ ਬਲਜਿੰਦਰ ਸਿੰਘ ਆਪਣੇ ਦਫ਼ਤਰ 'ਚੋਂ?
ਹੈ।
ਬਲਜਿੰਦਰ ਸਿੰਘ ਆਪਣੇ ਸਰਕਾਰੀ ਦਫ਼ਤਰ ਤੋਂ ਗੈਰ ਹਾਜ਼ਰ ਸੀ ਜਦੋਂ ਲੜਾਈ ਝਗੜਾ ਹੋਇਆ?
ਜਿੱਥੇ ਇਹਨਾਂ ਜ਼ਾਹਰ ਕਰਦੇ ਆ, ਇਹ ਤੋਂ ਉਹਨਾਂ ਨੇ ਖਤਰਾ ਜ਼ਾਹਰ ਕਰਿਆ ਸੀ।
ਜੀ।